ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵਿਧਾਇਕਾਂ ਦੀ ਪੈਨਸ਼ਨ ਦੇ ਨਾਲ ਜੁੜਿਆ ਇੱਕ ਮਾਮਲਾ ਸਾਹਮਣੇ ਆਇਆ ਹੈ ਔਰ ਚਰਚਾ ਦੇ ਵਿੱਚ Sheetal Angural ਨੇ। ਜੀ ਹਾਂ, ਵੈਸੇ ਤਾਂ ਹਰੇਕ ਵਿਧਾਇਕ ਦੇ ਲਈ ਨਿਯਮ ਸਾਂਝੇ ਨੇ ਔਰ ਪੈਨਸ਼ਨਾਂ ਦਾ ਮੁੱਦਾ ਅਕਸਰ ਗਰਮਾਇਆ ਵੀ ਰਹਿੰਦਾ ਹੈ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਸੀ ਤਾਂ ਸੀਐਮ ਮਾਨ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ, ਇੱਕ ਵਿਧਾਇਕ ਇੱਕ ਪੈਨਸ਼ਨ ਨੂੰ ਲਾਗੂ ਕੀਤਾ ਜਾਵੇਗਾ। ਲਾਗੂ ਕਰ ਦਿੱਤਾ ਗਿਆ ਹੈ, ਇਹ ਵੀ ਵਿੱਚ ਗੱਲ ਉੱਭਰ ਕੇ ਸਾਹਮਣੇ ਆਉਂਦੀ ਹੈ, ਪਰ ਉਸ ਤੋਂ ਬਾਅਦ ਜੋ ਖੁਲਾਸੇ ਹੁੰਦੇ ਨੇ ਉਸ ਵਿੱਚ ਇਹ ਸਪਸ਼ਟ ਹੁੰਦਾ ਹੈ ਕਿ ਅਜੇ ਇਹ ਜੋ ਇੱਕ ਵਿਧਾਇਕ ਇੱਕ ਪੈਨਸ਼ਨ ਦਾ ਨਿਯਮ ਲਾਗੂ ਕਰਨ ਦੀ ਗੱਲ ਕਹੀ ਗਈ ਸੀ, ਇਹ ਅਜੇ ਤੱਕ ਸਿਰੇ ਬੰਨੇ ਲੱਗੀ ਨਹੀਂ ਹੈ। ਅਜੇ ਤੱਕ ਜੋ ਹੈ ਉਹ ਜੇਕਰ ਕੋਈ ਵਿਧਾਇਕ ਪੰਜ ਵਾਰ ਵਿਧਾਇਕ ਬਣਦਾ ਹੈ, ਛੇ ਵਾਰ ਵਿਧਾਇਕ ਬਣਦਾ ਹੈ, ਤਾਂ ਉਸ ਨੂੰ ਉਸੇ ਦੇ ਹਿਸਾਬ ਨਾਲ ਪੈਨਸ਼ਨਾਂ ਮਿਲ ਰਹੀਆਂ ਨੇ। ਜਦੋਂ ਇਹ ਮਾਮਲਾ ਨਿਕਲ ਕੇ ਸਾਹਮਣੇ ਆਇਆ ਸੀ ਤਾਂ ਅਕਾਲੀ ਦਲ, ਖਾਸ ਤੌਰ ਤੇ ਬਾਦਲ ਪਰਿਵਾਰ ਜੋ ਹੈ ਉਹ ਜ਼ਰੂਰ ਨਿਸ਼ਾਨੇ ਦੇ ਉੱਤੇ ਆਇਆ ਸੀ। ਪ੍ਰਕਾਸ਼ ਸਿੰਘ ਬਾਦਲ ਹੁਣਾਂ ਦਾ ਜ਼ਿਕਰ ਵੀ ਇਹਦੇ ਵਿੱਚ ਆਇਆ। ਗੱਲ Sheetal Angural ਦੀ ਕਰਾਂਗੇ। ਜਲੰਧਰ ਵੈਸਟ ਤੋਂ ਚੋਣ ਹਾਰ ਚੁੱਕੇ ਨੇ Sheetal Angural ਔਰ ਹੁਣ ਇਹ ਮਾਮਲਾ ਨਿਕਲ ਕੇ ਸਾਹਮਣੇ ਆ ਰਿਹਾ ਹੈ ਕਿ Sheetal Angural ਨੂੰ ਜੋ ਹੈ ਉਹ ਅੱਸੀ ਹਜ਼ਾਰ ਤੋਂ ਵੱਧ ਦੀ ਜੋ ਹੈ ਉਹ ਪੈਨਸ਼ਨ ਦਿੱਤੀ ਜਾਵੇਗੀ, ਯਾਨੀ ਕਿ ਇੱਕ ਵਿਧਾਇਕ ਜਿਹੜਾ ਕਿ ਪੰਜ ਛੇ ਵਾਰ ਚੁਣਿਆ ਗਿਆ ਹੋਵੇ, ਉਸ ਤੋਂ ਜਿੰਨੀ ਪੈਨਸ਼ਨ ਮਿਲਦੀ ਹੈ ਉਹਦੇ ਬਰਾਬਰ ਹੀ Sheetal Angural ਨੂੰ ਪੈਨਸ਼ਨ ਦਿੱਤੀ ਜਾਵੇਗੀ। ਇੰਨਾ ਹੀ ਨਹੀਂ, Sheetal Angural ਤੇ ਉਸ ਦੇ ਪਰਿਵਾਰਕ ਮੈਂਬਰਾਂ ਦਾ ਜੋ ਖਰਚ ਹੋਏਗਾ ਸਿਹਤ ਸਹੂਲਤਾਂ ਨੂੰ ਲੈ ਕੇ, ਉਹ ਵੀ ਵਿਧਾਨ ਸਭਾ ਦੇ ਖਰਚੇ ਦੇ ਵਿੱਚੋਂ ਹੀ ਦਿੱਤਾ ਜਾਵੇਗਾ ਔਰ ਇਸ ਦੀ ਕੋਈ ਲਿਮਿਟ ਜੋ ਹੈ ਉਹ ਨਹੀਂ ਹੋਵੇਗੀ। ਤਾਂ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਇਹ ਸਿਰਫ Sheetal Angural ਤੇ ਹੀ ਨਿਯਮ ਲਾਗੂ ਨਹੀਂ ਹੋਏਗਾ, ਬਲਕਿ ਇਹ ਨਿਯਮ ਜੋ ਹੈ ਉਹ ਹਰੇਕ ਉਸ ਵਿਧਾਇਕ ਦੇ ਉੱਤੇ ਲਾਗੂ ਹੁੰਦਾ ਹੈ ਜਿਹੜਾ ਕਿ ਵਿਧਾਇਕੀ ਜਿੱਤਦਾ ਹੈ। ਉਸ ਤੋਂ ਬਾਅਦ ਬੇਸ਼ੱਕ ਉਹ ਇੱਕ ਦਿਨ ਦਾ ਹੀ ਵਿਧਾਇਕ ਕਿਉਂ ਨਾ ਰਹੇ, ਉਸ ਨੂੰ ਇਹ ਸੁਵਿਧਾ ਜੋ ਹੈ ਉਹ ਮੁਹੱਈਆ ਕਰਵਾਈ ਜਾਂਦੀ ਹੈ, ਉਸ ਦੀ ਪੈਨਸ਼ਨ ਜੋ ਹੈ ਉਹ ਲਗਾ ਦਿੱਤੀ ਜਾਂਦੀ ਹੈ ਔਰ ਉਸ ਦੀਆਂ ਜੋ ਸਿਹਤ ਸਹੂਲਤਾਂ ਉੱਤੇ ਖਰਚ ਆਉਂਦਾ ਹੈ ਉਹ ਵੀ ਸਰਕਾਰੀ ਖਜ਼ਾਨੇ ਦੇ ਉੱਤੇ ਬੋਝ ਜੋ ਹੈ ਉਹ ਪੈ ਜਾਂਦਾ ਹੈ। ਜਿਵੇਂ ਕਿ Sheetal Angural ਦੀ ਅਸੀਂ ਗੱਲ ਕਰ ਰਹੇ ਸੀ ਤੇ ਸਿਰਫ ਢਾਈ ਸਾਲ ਵਿਧਾਇਕੀ ਕੀਤੀ ਹੈ Sheetal Angural ਨੇ। ਜਲੰਧਰ ਪੱਛਮੀ ਦੇ ਸਾਬਕਾ ਵਿਧਾਇਕ ਰਹਿ ਚੁੱਕੇ ਨੇ। ਬਿਆਸੀ ਹਜ਼ਾਰ ਅੱਠ ਸੌ ਰੁਪਏ ਦੀ ਇਹਨਾਂ ਨੂੰ ਪੈਨਸ਼ਨ ਮਿਲੇਗੀ। ਤੇ ਇੰਨਾ ਹੀ ਨਹੀਂ, Sheetal Angural ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਸਾਰੀ ਉਮਰ ਵਿਧਾਨ ਸਭਾ ਦੇ ਖਰਚ ਉੱਤੇ ਇਲਾਜ ਵੀ ਹੁੰਦਾ ਰਹੇਗਾ। ਇਸ ਖਰਚ ਦੀ ਕੋਈ ਵੀ ਹੱਦ ਨਹੀਂ ਹੈ ਤੇ ਪੰਜਾਬ ਵਿਧਾਨ ਸਭਾ ਵਿੱਚ ਖੁਦ ਵਿਧਾਇਕ ਵੱਲੋਂ ਬਣਾਏ ਗਏ ਐਕਟ ਵਿੱਚ ਇਹ ਇਜਾਜ਼ਤ ਦਿੱਤੀ ਜਾਂਦੀ ਹੈ ਕਿ ਢਾਈ ਸਾਲ ਤਾਂ ਦੂਰ, ਜੇਕਰ ਕੋਈ ਇੱਕ ਦਿਨ ਵੀ ਵਿਧਾਇਕ ਰਹਿ ਜਾਵੇ ਤਾਂ ਉਸ ਨੂੰ ਸਾਰੀ ਉਮਰ ਸਾਬਕਾ ਵਿਧਾਇਕ ਦੇ ਬਰਾਬਰ ਪੈਨਸ਼ਨ ਮਿਲਦੀ ਰਹੇਗੀ।
ਔਰ ਇਹਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਾਰੀ ਉਮਰ ਹੀ ਉਸ ਦੀ ਜੋ ਬਿਮਾਰੀਆਂ ਦਾ ਖਰਚ ਹੋਏਗਾ, ਉਹ ਵੀ ਵਿਧਾਨ ਸਭਾ ਵੱਲੋਂ ਸਰਕਾਰੀ ਖਰਚੇ ਉੱਤੇ ਹੀ ਕੀਤਾ ਜਾਵੇਗਾ। ਇੱਥੇ ਜੋ ਹੈਰਾਨ ਕਰ ਦੇਣ ਵਾਲੀ ਗੱਲ ਸਾਹਮਣੇ ਆਈ ਹੈ, ਉਹ ਵੀ ਹੈ ਕਿ ਇੱਕ ਪਾਸੇ ਤਾਂ ਪੰਜ ਜਾਂ ਛੇ ਵਾਰ ਵਿਧਾਇਕ ਰਹਿਣ ਵਾਲੇ ਸਾਬਕਾ ਵਿਧਾਇਕਾਂ ਨੂੰ ਬਿਆਸੀ ਹਜ਼ਾਰ ਅੱਠ ਸੌ ਰੁਪਏ ਪੈਨਸ਼ਨ ਮਿਲੇਗੀ, ਪਰ ਇੱਕ ਕਾਰਜਕਾਲ ਵੀ ਪੂਰਾ ਨਾ ਕਰਨ ਵਾਲੇ ਜੋ ਇਹ ਵਿਧਾਇਕ ਨੇ, ਇਹਨਾਂ ਨੂੰ ਵੀ ਸਰਕਾਰ ਵੱਲੋਂ ਜੋ ਹੈ ਉਹ ਇਹਦੇ ਬਰਾਬਰ ਹੀ ਪੈਨਸ਼ਨ ਜੋ ਹੈ ਉਹ ਦਿੱਤੀ ਜਾ ਰਹੀ ਹੈ। ਮਤਲਬ ਜਿਹੜੇ ਵਿਧਾਇਕ ਪੰਜ ਛੇ ਵਾਰੀ ਵਿਧਾਇਕ ਵਜੋਂ ਚੁਣੇ ਗਏ ਨੇ, ਉਹਨਾਂ ਨੂੰ ਬਿਆਸੀ ਹਜ਼ਾਰ ਚਾਰ ਸੌ ਰੁਪਏ ਪੈਨਸ਼ਨ ਮਿਲਦੀ ਹੈ, ਪਰ ਇੱਥੇ Sheetal Angural ਜੋ ਕਿ ਅਸਤੀਫਾ ਦੇ ਚੁੱਕੇ ਨੇ, ਉਹਨਾਂ ਨੂੰ ਵੀ ਇਹਨਾਂ ਦੂਸਰੇ ਵਿਧਾਇਕਾਂ ਦੇ ਬਰਾਬਰ ਹੀ ਪੈਨਸ਼ਨ ਦਿੱਤੀ ਜਾ ਰਹੀ ਹੈ। ਜਾਣਕਾਰੀ ਅਨੁਸਾਰ ਪੰਜਾਬ ਵਿਧਾਨ ਸਭਾ ਵਿੱਚ ਲਾਗੂ ਪੰਜਾਬ ਵਿਧਾਨ ਸਭਾ ਮੈਂਬਰ ਯਾਨੀ ਪੈਨਸ਼ਨ ਅਤੇ ਮੈਡੀਕਲ ਫੈਸਿਲਿਟੀਜ਼ ਰੈਗੂਲੇਸ਼ਨ ਐਕਟ ਉੱਨੀ ਸੌ ਸਤੱਤਰ ਅਨੁਸਾਰ ਪੰਜਾਬ ਵਿਧਾਨ ਸਭਾ ਵਿੱਚ ਵਿਧਾਇਕ ਚੁਣ ਕੇ ਆਉਣ ਵਾਲੇ ਹਰ ਵਿਧਾਇਕ ਨੂੰ ਮੈਂਬਰਸ਼ਿਪ ਖਤਮ ਹੋਣ ਤੋਂ ਬਾਅਦ ਪੈਨਸ਼ਨ ਲਾ ਦਿੱਤੀ ਜਾਂਦੀ ਹੈ। ਔਰ ਪੰਜਾਬ ਵਿਧਾਨ ਸਭਾ ਵਿੱਚ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਮੌਜੂਦਾ ਐਕਟ ਵਿੱਚ ਸੋਧ ਕਰਨ ਤੋਂ ਬਾਅਦ ਇੱਕ ਤੋਂ ਜ਼ਿਆਦਾ ਪੈਨਸ਼ਨ ਨੂੰ ਖਤਮ ਕਰਦੇ ਹੋਏ ਸਾਬਕਾ ਵਿਧਾਇਕ ਨੂੰ ਸੱਠ ਹਜ਼ਾਰ ਰੁਪਏ ਪੈਨਸ਼ਨ ਅਤੇ ਮਹਿੰਗਾਈ ਭੱਤਾ ਦੇਣ ਦੀ ਤਜਵੀਜ਼ ਨੂੰ ਪਾਸ ਕਰ ਦਿੱਤਾ ਗਿਆ ਹੈ। ਇਸ ਸਮੇਂ ਪੰਜਾਬ ਵਿੱਚ ਅਠੱਤੀ ਫੀਸਦੀ ਡੀਏ ਚੱਲ ਰਿਹਾ ਹੈ ਤੇ ਸਾਬਕਾ ਵਿਧਾਇਕਾਂ ਨੂੰ ਸੱਠ ਹਜ਼ਾਰ ਰੁਪਏ ਬੇਸਿਕ ਪੈਨਸ਼ਨ ਦੇ ਨਾਲ ਹੀ ਬਾਈ ਹਜ਼ਾਰ ਅੱਠ ਸੌ ਰੁਪਏ ਮਹਿੰਗਾਈ ਭੱਤਾ ਵੀ ਮਿਲ ਰਿਹਾ ਹੈ। ਔਰ ਇੱਥੇ ਖਾਸ ਗੱਲ ਇਹ ਹੈ ਕਿ ਮਹਿੰਗਾਈ ਭੱਤਾ ਹਰ ਸਾਲ ਵੱਧ ਜਾਂਦਾ ਹੈ ਤੇ ਮਹਿੰਗਾਈ ਭੱਤਾ ਵਧਣ ਦੇ ਨਾਲ ਹੀ ਸਾਬਕਾ ਵਿਧਾਇਕਾਂ ਦੀ ਪੈਨਸ਼ਨ ਵੀ ਵੱਧ ਜਾਵੇਗੀ। ਔਰ ਇਸ ਐਕਟ ਅਨੁਸਾਰ ਜੇਕਰ ਕੋਈ ਵਿਧਾਇਕ ਬਤੌਰ ਮੈਂਬਰ ਸਹੁੰ ਚੁੱਕ ਲੈਂਦਾ ਹੈ ਤਾਂ ਉਸ ਤੋਂ ਬਾਅਦ ਉਹ ਕਦੇ ਵੀ ਆਪਣਾ ਅਸਤੀਫਾ ਦੇ ਦਿੰਦਾ ਹੈ ਤਾਂ ਉਸ ਸਾਬਕਾ ਵਿਧਾਇਕ ਨੂੰ ਸਾਰੀ ਉਮਰ ਹੀ ਪੈਨਸ਼ਨ ਮਿਲੇਗੀ ਅਤੇ ਸਰਕਾਰੀ ਖਰਚੇ ਤੋਂ ਇਲਾਜ ਵੀ ਮੁਫਤ ਹੁੰਦਾ ਰਹੇਗਾ। ਇੱਕ ਪਾਸੇ ਵਿਧਾਇਕਾਂ ਨੂੰ ਇਹ ਜੋ ਫੈਸਿਲਿਟੀਆਂ ਮਿਲ ਰਹੀਆਂ ਨੇ, ਬੇਸ਼ੱਕ ਉਹ ਆਪਣੀ ਵਿਧਾਇਕੀ ਤੇ ਬਣੇ ਰਹਿੰਦੇ ਨੇ ਜਾਂ ਸਮੇਂ ਤੋਂ ਪਹਿਲਾਂ ਅਸਤੀਫਾ ਦੇ ਦਿੰਦੇ ਨੇ ਜਾਂ ਕਿਸੇ ਕਾਰਨਵਸ਼ ਪਾਰਟੀ ਦੇ ਅੰਦਰ ਤਲਖੀਆਂ ਵਧਣ ਦਾ ਕਰਕੇ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਜਾਂਦਾ ਹੈ, ਇਹ ਸਾਰੀਆਂ ਘਟਨਾਕ੍ਰਮ ਦਾ ਇਹਨਾਂ ਦੇ ਅਸਤੀਫੇ ਤੇ ਕੋਈ ਪ੍ਰਭਾਵ ਨਹੀਂ ਪੈਂਦਾ। ਉਹਨਾਂ ਨੂੰ ਪੈਨਸ਼ਨ ਜਿਹੜੀ ਮਿਲਣੀ ਹੈ, ਜੋ ਫੈਸਿਲਿਟੀਜ਼ ਗਵਰਨਮੈਂਟ ਦੇ ਵੱਲੋਂ ਉਹਨਾਂ ਨੂੰ ਮਿਲਣੀਆਂ ਨੇ, ਉਹ ਮਿਲਦੀਆਂ ਰਹਿਣਗੀਆਂ। ਪਰ ਦੂਸਰੇ ਹੀ ਪਾਸੇ ਜੇਕਰ ਅਸੀਂ ਸਰਕਾਰੀ ਮੁਲਾਜ਼ਮਾਂ ਦੀ ਗੱਲ ਕਰ ਲਈਏ ਤਾਂ ਪਹਿਲਾਂ ਨੌਕਰੀਆਂ ਲੈਣ ਦੇ ਲਈ ਧਰਨੇ ਲੱਗਦੇ ਨੇ, ਉਸ ਤੋਂ ਬਾਅਦ ਪੈਨਸ਼ਨਾਂ ਰੋਕੀਆਂ ਜਾਂਦੀਆਂ ਨੇ, ਤਾਂ ਪੈਨਸ਼ਨਾਂ ਦੇ ਲਈ ਵੀ ਧਰਨੇ ਲਗਾਉਣ ਲਈ ਇਹ ਮੁਲਾਜ਼ਮ ਜੋ ਨੇ ਉਹ ਮਜਬੂਰ ਹੋ ਜਾਂਦੇ ਨੇ। ਦੂਸਰੇ ਪਾਸੇ ਆਪਣੀਆਂ ਪੈਨਸ਼ਨਾਂ ਕਹਿ ਲਓ ਜਾਂ ਜਿਹੜੇ ਇਹਨਾਂ ਦੇ ਟੀਏ ਡੀਏ ਲੱਗਣੇ ਹੁੰਦੇ ਨੇ, ਉਹ ਜਦੋਂ ਹੇਰਫੇਰ ਉਹਦੇ ਵਿੱਚ ਹੁੰਦਾ ਹੈ ਤਾਂ ਉਸ ਨੂੰ ਲੈ ਕੇ ਵੀ ਹੜਤਾਲਾਂ ਹੁੰਦੀਆਂ ਨੇ। ਸੋ ਆਮ ਆਦਮੀ ਦੀ, ਅਗਰ ਇਹ ਆਮ ਆਦਮੀ ਪਾਰਟੀ ਦੀ ਇੱਥੇ ਗੱਲ ਨਹੀਂ ਕਰ ਰਹੇ, ਜੋ ਆਮ ਆਦਮੀ ਹੈ, ਮੁਲਾਜ਼ਮ ਵਰਗ ਹੈ, ਉਹਨਾਂ ਦੀ ਗੱਲ ਕਰ ਲਈ ਜਾਵੇ ਤਾਂ ਉਹਨਾਂ ਨੂੰ ਤਾਂ ਇੱਕ ਲੰਬਾ ਚੌੜਾ ਸੰਘਰਸ਼ ਵਿੱਢਣਾ ਪੈਂਦਾ ਹੈ ਅਜਿਹੀਆਂ ਸਹੂਲਤਾਂ ਨੂੰ ਹਾਸਲ ਕਰਨ ਲਈ। ਹਾਲਾਂਕਿ ਸਰਕਾਰੀ ਨੌਕਰੀ ਦਾ ਮਤਲਬ ਹੀ ਇਹ ਹੁੰਦਾ ਹੈ ਕਿ ਸਮੇਂ ਸਿਰ ਤਨਖਾਹ ਮਿਲਦੀ ਹੈ, ਉਸ ਤੋਂ ਬਾਅਦ ਪੈਨਸ਼ਨ ਵੀ ਮਿਲੇਗੀ, ਟੀਏ ਡੀਏ ਵੀ ਲੱਗੇਗਾ ਪਰ ਇਸ ਸਭ ਦੇ ਵਿਚਾਲੇ ਜਦੋਂ ਜਿਹੜੀਆਂ ਬਣਦੀਆਂ ਸਹੂਲਤਾਂ ਨੇ ਉਹ ਖਾਲੀ ਖਜ਼ਾਨੇ ਦੇ ਚੱਲਦੇ ਉਹਨਾਂ ਤੱਕ ਨਹੀਂ ਪਹੁੰਚਦੀਆਂ, ਤੇ ਫਿਰ ਉਹ ਸੰਘਰਸ਼ ਕਰਨ ਲਈ ਮਜਬੂਰ ਹੁੰਦੇ ਨੇ। ਪਰ ਖਾਲੀ ਖਜ਼ਾਨੇ ਦਾ ਪ੍ਰਭਾਵ ਜੋ ਹੈ ਉਹ ਵਿਧਾਇਕਾਂ, ਸਾਂਸਦਾਂ, ਮੰਤਰੀਆਂ ਦੇ ਉੱਤੇ ਕਦੇ ਦੇਖਣ ਨੂੰ ਨਹੀਂ ਮਿਲਦਾ। ਕਦੇ ਇਹਨਾਂ ਦੇ ਵੱਲੋਂ ਇਸ ਤਰ੍ਹਾਂ ਦੀਆਂ ਕੋਈ ਹੜਤਾਲਾਂ ਨਹੀਂ ਕੀਤੀਆਂ ਜਾਂਦੀਆਂ, ਕਿਉਂਕਿ ਬੈਠੇ ਬਿਠਾਏ ਹੀ ਸਭ ਕੁਝ ਇਹਨਾਂ ਨੂੰ ਮੁਹੱਈਆ ਕਰਵਾ ਦਿੱਤਾ ਜਾਂਦਾ ਹੈ। ਸੋ ਫਰਕ ਹੈ ਔਰ ਇਸ ਫਰਕ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਅਕਸਰ ਹੀ ਖੜੇ ਹੁੰਦੇ ਨੇ, ਪਰ ਦਾਅਵੇ ਵੱਡੇ ਵੱਡੇ ਕੀਤੇ ਜਾਂਦੇ ਨੇ, ਪਰ ਉਸ ਤੋਂ ਬਾਅਦ ਇਹਨਾਂ ਦਾਅਵਿਆਂ ਦੀ ਫੂਕ ਨਿਕਲਦੀ ਹੋਈ ਵੀ ਲੋਕ ਅਕਸਰ ਹੀ ਦੇਖਦੇ ਨੇ। ਸੋ ਇੱਥੇ ਕਹਿ ਸਕਦੇ ਆ ਕਿ Sheetal Angural ਬੇਸ਼ੱਕ ਢਾਈ ਸਾਲ ਦਾ ਕਾਰਜਕਾਲ ਉਹਨਾਂ ਨੇ ਪੂਰਾ ਕੀਤਾ ਹੈ, ਪਰ ਉਹਨਾਂ ਨੂੰ ਹੁਣ ਪੈਨਸ਼ਨ ਜੋ ਹੈ ਉਹ ਬਿਆਸੀ ਹਜ਼ਾਰ ਅੱਠ ਸੌ ਰੁਪਇਆ ਲੱਗੀ ਹੈ। ਔਰ ਇਹਦੇ ਨਾਲ ਹੀ ਜੇਕਰ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਗੱਲ ਸਿਰਫ Sheetal Angural ਦੀ ਨਹੀਂ ਹੈ, ਕੋਈ ਵੀ ਵਿਅਕਤੀ ਜੋ ਵਿਧਾਇਕੀ ਜਿੱਤਦਾ ਹੈ, ਵਿਧਾਇਕ ਬਣਦਾ ਹੈ, ਉਹ ਬੇਸ਼ੱਕ ਇੱਕ ਦਿਨ ਦਾ ਵਿਧਾਇਕ ਹੀ ਕਿਉਂ ਨਾ ਰਹੇ, ਉਸ ਨੂੰ ਇਹ ਸੁਵਿਧਾਵਾਂ ਜੋ ਨੇ ਉਹ ਸਰਕਾਰ ਦੇ ਵੱਲੋਂ ਮੁਹੱਈਆ ਕਰਵਾਈਆਂ ਜਾਂਦੀਆਂ ਨੇ। ਹਾਲਾਂਕਿ ਸਿਆਸਤਦਾਨਾਂ ਦੀ ਗੱਲ ਕਰੀਏ ਤਾਂ ਅਕਸਰ ਹੀ ਵੋਟਾਂ ਵੀ ਉਹ ਇਹੀ ਕਹਿ ਕੇ ਮੰਗਦੇ ਨੇ ਕਿ ਅਸੀਂ ਸੇਵਾ ਕਰਨੀ ਹੈ, ਅਸੀਂ ਪੰਜਾਬ ਦੀ ਸੇਵਾ ਕਰਨਾ ਚਾਹੁੰਦੇ ਹਾਂ, ਪਰ ਉਨੀ ਸੇਵਾ ਨਹੀਂ ਹੁੰਦੀ ਜਿੰਨਾ ਮੇਵਾ ਇਹਨਾਂ ਕੁਰਸੀਆਂ ਦੇ ਕੱਢ ਲਿਆ ਜਾਂਦਾ ਹੈ। ਫਿਲਹਾਲ ਇਸ ਪੂਰੇ ਮਾਮਲੇ ਤੇ ਤੁਹਾਡੀ ਰਾਏ, ਤੁਹਾਡੇ ਜੋ ਵੀ ਪ੍ਰਤੀਕਿਰਿਆ ਹੈ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਤੇ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.